ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਆਮ ਆਦਮੀ ਪਾਰਟੀ ਦੇ ਵਿਧਾਇਕ ਸ਼ੀਤਲ ਅੰਗੁਰਾਲ ਨੇ ਖੁਦ ਵੈਸਟ ਖੇਤਰ ਦੇ ਵਿੱਚ ਚੱਲ ਰਹੇ ਨਾਜਾਇਜ਼ ਸੱਟੇਬਾਜ਼ੀ ਦੇ ਧੰਦੇ ਦਾ ਪਰਦਾਫਾਸ਼ ਕਰ ਦਿੱਤਾ ਹੈ। ਉਹਨਾਂ ਨੇ ਲਾਈਵ ਹੋ ਕੇ ਗੈਰ ਕਾਨੂੰਨੀ ਤੌਰ ਤੇ ਚੱਲ ਰਹੀ ਲਾਟਰੀ ਦੀ ਦੁਕਾਨ ਤੇ ਜਾ ਕੇ ਸਿੱਧੇ ਤੌਰ ਤੇ ਦੋਸ਼ ਲਗਾਏ ਨੇ ਕਿ ਇਹ ਧੰਦਾ ਪੁਲਿਸ ਦੀ ਮਿਲੀ ਭੁਗਤ ਨਾਲ ਚੱਲ ਰਿਹਾ ਹੈ। ਉਹਨਾਂ ਨੇ ਇਸ ਗੈਰ ਕਾਨੂੰਨੀ ਕਾਰੋਬਾਰ ਦਾ ਸਖਤ ਵਿਰੋਧ ਕਰਦੇ ਆਖਿਆ ਕਿ ਉਹ ਵੈਸਟ ਹਲਕੇ ਦੇ ਵਿੱਚ ਦੜੇ ਸੱਟੇ ਦਾ ਕਾਰੋਬਾਰ ਕਿਸੇ ਵੀ ਕੀਮਤ ਤੇ ਨਹੀਂ ਚੱਲਣ ਦੇਣਗੇ। ਸ਼ੀਤਲ ਅੰਗੁਰਾਲ ਨੇ ਵੀ ਕਿਹਾ ਕਿ ਸੱਟੇਬਾਜ਼ ਆਪਣੀਆਂ ਨਜਾਇਜ਼ ਦੁਕਾਨਾਂ ਤੇ ਸਰਕਾਰੀ ਲਾਟਰੀ ਦੇ ਝੂਠੇ ਦਾਅਵੇ ਕਰਕੇ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ ਤੇ ਉਹਨਾਂ ਨਾਲ ਲੁੱਟ ਖੋਹ ਵਰਗੀ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਬਸਤੀ ਬਾਵਾ ਖੇਲ ਦੇ ਕੋਲ ਧਰਨਾ ਪ੍ਰਦਰਸ਼ਨ ਵੀ ਕੀਤਾ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਲਗਾਤਾਰ ਪੁਲਿਸ ਪ੍ਰਸ਼ਾਸਨ ਤੇ ਵੀ ਤਿੱਖਾ ਹਮਲਾ ਬੋਲਿਆ ਗਿਆ ਸੀ। ਜਿਵੇਂ ਹੀ ਸ਼ੀਤਲ ਅੰਗੁਰਾਲ ਨੇ ਧਰਨੇ ਦੀ ਸੂਚਨਾ ਪੁਲਿਸ ਅਧਿਕਾਰੀਆਂ ਤੱਕ ਪਹੁੰਚੀ ਤਾਂ ਪੁਲਿਸ ਵੱਲੋਂ ਇਸ ਮਾਮਲੇ ਦੇ ਵਿੱਚ ਸਖਤੀ ਨਾਲ ਕਾਰਵਾਈ ਕਰਦੇ ਹੋਏ 7 ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਹੁਣ ਸ਼ੀਤਲ ਅੰਗੁਰਾਲ ਦੀ ਲਗਾਤਾਰ ਇਹ ਵੀਡੀਓ ਵੀ ਸੋਸ਼ਲ ਮੀਡੀਆ ਤੇ ਜਿਹੜੀ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ।
ਲੋਕਾਂ ਦਾ ਇਲਾਕਾ ਹੈ, ਦਲਿਤ ਲੋਕਾਂ ਦਾ ਇਲਾਕਾ ਹੈ, ਪਿਛੜੇ ਲੋਕ ਇੱਥੇ ਰਹਿੰਦੇ ਆ, ਪਰ ਜਿਹੜੀ ਇੱਥੇ ਲਾਟਰੀ ਸਟਾਲ ਖੋਲ੍ਹਣ ਦੇ ਜਿਹਨਾਂ ਲੋਕਾਂ ਦਾ ਮਗਰ ਹੱਥ ਹੈ, ਉਹ ਜਿਹੜੇ ਵੱਡੇ ਮਗਰਮੱਛ ਹੈ, ਉਹਨਾਂ ਦਾ ਜਿਹੜਾ ਚਿਹਰਾ ਬੜੀ ਜਲਦੀ ਬੇਨਕਾਬ ਕਰਾਂਗਾ। ਇਹ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਮੇਰਾ ਇਹ ਜਿਹੜੀ ਲਾਟਰੀ ਲਿਖਿਆ, ਪੰਜਾਬ ਸਰਕਾਰ ਲਿਖਿਆ, ਕੋਈ ਵੀ ਇਹਨਾਂ ਦੇ ਖਿਲਾਫ FIR ਕਰਾਵਾਂਗੇ।
ਐਮਐਲਏ ਸਾਹਿਬ, ਕੁਝ ਬੰਦੇ ਅੰਦਰ ਸਰ ਲੋਗੋ ਵੀ ਲੱਗਾ ਸਰਕਾਰੀ ਤੇ।
ਇਮੀਡੀਏਟ ਜਿਹੜੀ FIR ਹੈ ਇਹਨਾਂ ਖਿਲਾਫ ਹੋਏਗੀ। ਜਿਹੜੇ ਪੁਲਿਸ ਕਮਿਸ਼ਨਰ ਜਲੰਧਰ ਸਾਡੇ ਬਹੁਤ ਵਧੀਆ ਕੰਮ ਕਰ ਰਹੇ ਆ, ਉਹਨਾਂ ਵੱਲੋਂ ਜਿਹੜੇ ਸੀਨੀਅਰ ਅਫਸਰ ਮੈਂ ਬੁਲਾਏ ਗਏ ਆ, ਇਸ ਕਰਕੇ ਮੈਂ SHO ਨੂੰ ਨਹੀਂ ਬੁਲਾ ਰਿਹਾ।
ਨਹੀਂ ਐਮਐਲਏ ਸਾਹਿਬ, ਇੱਕ ਚੀਜ਼ ਹੋਰ ਆ ਜੀ।
ਮੇਰੀ ਛੋਟੀ ਮੇਰੀ ਗੱਲ ਸੁਣ ਲਓ, SHO ਤੱਕ ਮੈਂ ਇਸ ਕਰਕੇ ਕਾਲ ਨਹੀਂ ਕਰ ਰਿਹਾ। ਮੈਨੂੰ ਫਿਰ ਮੈਂ ਕਹਿ ਰਿਹਾ ਕਿ ਮੇਰੇ ਹਲਕੇ ਜਲੰਧਰ ਵੈਸਟ ਦੀ ਜਿਹੜੀ ਛੋਟੀ ਅਫਸਰਾਂ ਦੀ ਫੋਰਸ ਹੈ, ਉਹ ਮਿਲੀ ਭੁਗਤ ਲੱਗਦੀ ਹੈ। ਇਸ ਕਰਕੇ ਜਿਹੜਾ ਮੈਂ ਮੈਟਰ ਵੱਡੇ ਅਫਸਰਾਂ ਧਿਆਨ ਲਿਆਂਦਾ, ਕੁਝ ਹੀ ਮਿੰਟਾਂ ਦੇ ਵਿੱਚ ਜਿਹੜੇ ਵੱਡੇ ਅਫਸਰ ਤੇ ਹਾਜ਼ਰ ਹੋਣਗੇ, ਇਹਨਾਂ ਖਿਲਾਫ ਜਿਹੜੀ ਕਾਰਵਾਈ ਹੈ ਮੈਂ ਕਰਾ ਕੇ ਤੂੰ ਜਾਵਾਂਗਾ, ਇਹਦੇ ਤੂੰ ਜਾਵਾਂਗਾ ਨਹੀਂ।
ਐਮਐਲਏ ਸਾਹਿਬ, ਕਿਵੇਂ ਦੇਖਦੇ ਹੋ? ਪਰਸੋਂ ਜਲੰਧਰ ਮਾਨ ਸਾਹਿਬ ਹੋ ਕੇ ਗਏ ਤੇ ਉਸੇ ਰੋਡ ਦੇ ਉੱਤੇ ਲਾਟਰੀ ਸਟਾਲ ਖੁੱਲੇ ਪਏ ਆ।
ਇਹਨਾਂ ਲੋਕਾਂ ਦੇ ਜਿਹੜੇ ਮਨਾਂ ਦੇ ਵਹਿਮ ਹੈ ਕਿ ਇਹ ਜਿਹੜੇ MLA, ਜਿਹੜੇ ਮਿਨਿਸਟਰ, ਜਿਹੜੀ ਸਰਕਾਰ ਪਿਛਲੀਆਂ ਸਰਕਾਰਾਂ ਵਰਗੇ ਉਹੀ ਰੀਤ ਰਿਵਾਜ ਨਹੀਂ ਚੱਲਦੇ। ਇਹ ਜਿਹੜੀ ਸਰਕਾਰ ਹੈ, ਇਹ ਇਮਾਨਦਾਰ ਲੋਕਾਂ ਦੀ ਸਰਕਾਰ ਹੈ, ਗਰੀਬ ਲੋਕਾਂ ਨੇ ਸਰਕਾਰ ਚੁਣੀ ਹੈ।
ਕਿਉਂਕਿ ਮਾਨ ਸਾਹਿਬ, ਆਪਣਾ ਐਮਐਲਏ ਸਾਹਿਬ, ਇੱਕ ਮਿੰਟ, ਇਹ ਜਿਹੜੀਆਂ ਬੁੱਕਾਂ ਚੱਲ ਰਹੀਆਂ, ਬੰਦੇ ਦੇ ਨਵੇਂ ਹੈ ਨਹੀਂ, ਇਹ ਬੰਦੇ ਦੇ ਪੁਰਾਣੇ ਹੀ ਨੇ
ਇਹ ਮੈਂ ਤੁਹਾਨੂੰ ਕਹਿ ਤਾਂ ਰਿਹਾ ਕਿ ਇਹਨਾਂ ਨੂੰ ਭੁਲੇਖਾ ਹੀ ਨਾ ਦੇਵੇ।
ਜੀ।
ਇਹ ਪੁਰਾਣੇ ਬੰਦੇ, ਇਹਨਾਂ ਦੇ ਮਨਾਂ ਦੇ ਵਿੱਚ ਵਹਿਮ ਹੈ ਕਿ ਜਿੱਦਾਂ ਪਿਛਲੀਆਂ ਸਰਕਾਰਾਂ ਦੇ ਵਿੱਚ ਹਫਤਾ ਵਸੂਲੀ ਚੱਲਦੀ ਸੀ, ਸ਼ਾਇਦ ਇਸੇ ਸਰਕਾਰ 'ਚ ਚੱਲਦੀ ਹੋਵੇ। ਪਰ ਸ਼ੀਤਲ ਅੰਗੁਰਾਲ ਜਲੰਧਰ ਵੈਸਟ ਦੇ ਵਿੱਚ 23 ਮਹੀਨੇ ਦੇ ਵਿੱਚ ਮੈਂ ਕੰਮ ਨਹੀਂ ਹੋਣ ਦਿੱਤਾ। ਅੱਜ ਮੈਨੂੰ MLA ਬਣੇ ਨੂੰ 24 ਮਹੀਨੇ ਦੇ ਵਿੱਚੋਂ 6 ਦਿਨ ਘੱਟ ਹੈ। ਅੱਜ ਜਿਹੜੇ ਮੇਰੇ MLA ਬਣੇ ਨੂੰ 6 ਦਿਨ ਘੱਟ ਹੈ, ਜਿਹੜੇ 2 ਸਾਲ ਹੋਣਗੇ। ਪਰ ਮੈਂ ਆਪਣੇ ਕਿਸੇ ਵੀ ਗਰੀਬ ਭੈਣ ਭਰਾ ਦਾ ਜਿਹੜਾ ਖੂਨ ਹੈ ਤੇ ਜਿਹੜੀ ਮਿਹਨਤ ਦੀ ਕਮਾਈ ਹੈ, ਖੂਨ ਪਸੀਨਾ ਇੱਕ ਕਰਕੇ ਜਿਹੜੇ ਕਮਾਏ ਜਾਂਦੇ ਆ, ਉਹਨਾਂ ਦੇ ਜਿਹੜੇ ਪੈਸੇ ਆ, ਇਹਨਾਂ ਲਾਟਰੀ ਸਟਾਲਾਂ ਦੇ ਨਹੀਂ ਜਾਣ ਦਿਆਂਗਾ।
ਐਮਐਲਏ ਸਾਹਿਬ, ਕਰਿੰਦਿਆਂ ਤੇ ਤਾਂ ਕਾਰਵਾਈ ਹੋਊਗੀ, ਜਿਹੜਾ ਤੁਹਾਡਾ ਨਾਮ ਲੈ ਕੇ ਮਿਸਯੂਜ਼ ਕਰ, ਜਿਹਦਾ ਤੁਸੀਂ ਨਾਮ ਦੱਸਦੇ ਸੁਧੀਰ ਨਾਮਕ ਵਿਅਕਤੀ, ਉੱਤੇ ਵੀ ਜ਼ਰੂਰ ਕਾਰਵਾਈ ਕੀਤੀ ਜੀ।
ਮੈਂ ਕਿਹਾ ਕਿ ਵਿਦਆਊਟ ਕੋਈ ਨਾਮ ਨਹੀਂ, ਵਿਦ ਨੇਮ FIR launch ਕਰਾਵਾਂਗਾ। ਜਦ ਤੱਕ ਕਾਰਵਾਈ ਨਹੀਂ ਹੋਏਗੀ, ਮੈਂ ਇਸ ਜਗ੍ਹਾ ਤੋਂ ਪਿੱਛੇ ਨਹੀਂ ਜਾਵਾਂਗਾ।
ਨਹੀਂ ਸ਼ੀਤਲ ਜੀ, ਹੋਰ ਵੀ ਬੜੇ ਕੰਮ ਨੇ ਤੁਹਾਨੂੰ, ਤੁਸੀਂ ਐਮਐਲਏ ਕੌਂਸਟੀਟੈਂਸੀ ਦੇ, ਹੋਰ ਇੰਨੇ ਕੰਮ ਨੇ, ਇੱਧਰ ਕਿੱਦਾਂ ਤੁਹਾਡਾ ਧਿਆਨ ਪੈ ਗਿਆ?
ਇਹ ਵੀ ਕੰਮ ਮੇਰਾ ਹੀ ਹੈ ਜੀ।
ਇਹ ਕੰਮ ਪੁਲਿਸ ਦਾ, ਪੁਲਿਸ ਕਿੱਥੇ ਹੈ ਜੀ?
ਇਹ ਕੰਮ ਮੇਰੇ ਪਰਿਵਾਰ, ਇਹ ਜਿਹੜੇ ਮੇਰੇ ਪਰਿਵਾਰ ਦੇ 5-7 ਲੱਖ ਬੰਦਾ ਰਹਿੰਦਾ ਹੈ, 1.75 ਲੱਖ ਵੋਟਰ ਹੈ ਜਲੰਧਰ ਵੈਸਟ ਦਾ, ਉਹਨਾਂ ਨੇ ਮੈਨੂੰ ਜੇ ਇਸ ਲੱਖ ਚੁਣਿਆ, ਇਹ ਮੇਰਾ ਹੀ ਕੰਮ ਹੈ। ਕਿਉਂਕਿ ਅੱਜ ਮੇਰੀਆਂ ਮਾਵਾਂ ਸਵੇਰੇ ਮਜ਼ਦੂਰੀ ਕਰਨ ਜਾਂਦੀਆਂ ਘਰਾਂ ਦੇ ਵਿੱਚ, ਲੇਬਰ ਕਲਾਸ ਦੇ ਜਿਹੜੇ ਪਰਿਵਾਰ ਇੱਥੇ ਬਹੁਤ ਜ਼ਿਆਦਾ ਹੈ, ਉਹ ਮਿਹਨਤ ਕਰਕੇ ਆਣ, ਸ਼ਾਮ ਨੂੰ 200 ਰੁਪਏ ਲਾਟਰੀ ਉਹਨਾਂ ਦਾ ਹਸਬੰਡ ਘਰ ਇੱਥੇ ਆ ਕੇ ਪਾ ਦੇਵੇ, ਉਸ ਘਰ ਸ਼ਾਮੀ ਚੁੱਲ੍ਹਾ ਨਹੀਂ ਚੱਲਦਾ।
ਜੀ।
ਇਸ ਕਰਕੇ ਇਹ ਜਿਹੜੇ ਲੋਕ ਹੈ, ਉਹਨਾਂ ਗਰੀਬਾਂ ਦੇ ਪੈਸੇ ਖਾ ਰਹੇ ਆ ਜਿਨ੍ਹਾਂ ਘਰ ਦੇ ਵਿੱਚ ਚੁੱਲ੍ਹਾ ਨਹੀਂ ਇੱਕ ਟਾਈਮ ਤੇ ਚੱਲਦਾ।
ਐਮਐਲਏ ਸਾਹਿਬ, ਤੁਸੀਂ ਇੱਥੇ ਆਏ ਹੋ ਜੀ। ਹੂੰ।
ਅੱਜ ਪੰਜਾਬ ਦੇ ਮੁੱਖ ਮੰਤਰੀ ਲੋਕ ਯਾਦ ਕਰਦੇ ਜੋ ਬਿਜਲੀ ਫ੍ਰੀ ਮਿਲਦੀ ਹੈ, ਰਾਸ਼ਨ ਫ੍ਰੀ ਮਿਲ ਰਿਹਾ ਅੱਜ, ਪਰ ਉਹਨਾਂ ਲੋਕਾਂ ਨੂੰ ਜਿਹੜੇ ਪੈਸੇ ਆ, ਇਹਨਾਂ ਮਾਵਾਂ ਕੋਲੋਂ ਇਹ ਲੋਕ ਖੋਹ ਕੇ ਲੈ ਕੇ ਆਉਂਦੇ ਆ।